ਸਤਿ ਸ੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਹੋਰ ਸਾਰੇ ਠੀਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਜਿਹੜੇ ਬਾਈ ਦੀ ਲੱਡੂ ਦੀ ਗੱਲ ਕਰਦੇ ਹੁੰਦੇ ਆ, ਉਹਦੇ ਕੋਲੇ ਆਏ ਸੀ। ਆਪਣਾ ਭਰਾ ਹੈਗਾ ਵੀ ਅਸੀਂ ਇਕੱਠੇ ਕਬੂਤਰਬਾਜੀ ਕਰਦੇ ਹਾਂ, ਖੁੱਡੇ ਪਾਈ ਜਾਂਦਾ। ਤੇ ਜ਼ਰੂਰੀ ਗੱਲਾਂ ਤੁਹਾਡੇ ਨਾਲ ਅੱਜ ਕਰਨੀਆਂ ਬਾਈ, ਵੀਡੀਓ ਸਕਿੱਪ ਨਾ ਕਰਿਓ ਤੇ ਵੀਡੀਓ ਧਿਆਨ ਨਾਲ ਸੁਣ ਲਿਓ। ਖੁੱਡੇ ਪਾਏ ਆ ਬਾਈ ਨੇ, ਤੁਹਾਨੂੰ ਖੁੱਡਿਆਂ ਦਾ ਦਿਖਾਉਂਦੇ ਆ। ਖੁੱਡੇ ਦਾ ਜਿਹੜੇ ਨਵੇਂ ਭਰਾਵਾਂ ਨੇ ਪਾਉਣੇ ਆ, ਬਹੁਤ ਵਧੀਆ ਆਈਡੀਆ ਤੁਹਾਨੂੰ ਦੱਸਦੇ ਆ। ਜਦੋਂ ਆਪਾਂ ਖੁੱਡੇ ਪਾਉਂਦੇ ਆ ਨਾ ਭਰਾ, ਇਹ ਧਿਆਨ ਰੱਖਣਾ ਵੀ ਆਪਣੀ ਹਵਾ ਖੁੱਡਿਆਂ ਦੀ ਕ੍ਰਾਸ ਹੁੰਦੀ ਹੋਵੇ। ਹਵਾ ਜ਼ਿਆਦਾਤਰ ਚੱਲਦੀ ਆ ਪੱਛੋਂ ਤੇ ਪੁਰੇ ਹੀ ਚੱਲਦਾ ਹੁੰਦਾ, ਵੀ ਚੜ੍ਹਦੇ ਕੰਨੀਓ ਤੇ ਛਿਪਦੇ ਕੰਨੀਓ ਇਹ ਹਵਾਵਾਂ ਵੱਧ ਚੱਲਦੀਆਂ, ਦੂਜੀਆਂ ਦਾ ਵੀ ਘੱਟ ਹੀ ਚੱਲਦੀਆਂ, ਚੱਲਦੀਆਂ ਤਾਂ ਹੈਗੀਆਂ ਵੀ ਓਨੀਆਂ ਨਹੀਂ, ਮੇਨ ਤਾਂ ਇਹੀ ਚੱਲਦੀਆਂ। ਇਹ ਖੁੱਡੇ 'ਚ ਤੁਸੀਂ ਧਿਆਨ ਰੱਖਣਾ ਵੀ ਦੋਨੇ ਹਵਾ ਕ੍ਰਾਸ ਹੁੰਦੀਆਂ ਹੋਣ। ਹਵਾ ਕ੍ਰਾਸ ਹੋਣਗੀਆਂ ਭਰਾ, ਐਂ ਜੇ ਇੱਕ ਚੜ੍ਹਦੇ ਕੰਨੀ ਜਾਲੀ ਰੱਖ ਦੋ, ਪਿੱਛੇ ਦੇਖਾ ਜਾਲੀ ਰੱਖੀ ਆ ਤੇ ਮੈਂ ਗੇਟ 'ਚ ਖੜ੍ਹਾ ਬਾਈ, ਗੇਟ 'ਚ ਜਾਲੀ ਹੋ ਜਾਣੀ ਆ, ਤੇ ਇੱਧਰਲੇ ਪਾਸੇ ਸਾਈਡ 'ਤੇ ਜਾਲੀ ਹੋ ਗਈ। ਐਂ ਆਹ ਖੁੱਡੇ 'ਚ ਚੜ੍ਹਦੇ ਕੰਨੀ ਜਾਲੀ ਆ ਗਈ ਤੇ ਇੱਕ ਸਾਈਡ 'ਤੇ ਆ ਗਈ, ਤੇ ਮੇਨ ਗੇਟ 'ਚ ਮੈਂ ਖੜ੍ਹਾ, ਇੱਕ ਜਾਲੀ ਇੱਥੇ ਆ ਜੂ ਭਰਾ। ਵੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਜੇ ਕਬੂਤਰਾਂ ਨੂੰ ਬਿਮਾਰੀਆਂ ਠਮਾਰੀਆਂ ਤੋਂ ਬਚਾਉਣਾ ਨਾ ਬਾਈ, ਜਿਹੜੇ ਭਰਾ ਨਵੇਂ ਖੁੱਡੇ ਪਾਉਂਦੇ ਆ, ਇਹ ਧਿਆਨ ਜ਼ਰੂਰ ਰੱਖਿਆ ਕਰੋ। ਨਾਲੇ ਤਾਂ ਜਾਲੀਆਂ ਵਿੱਚ ਦੀ ਪਊਗੀ ਧੁੱਪ ਖੁੱਡਿਆਂ 'ਚ ਦੋਨੇ ਪਾਸਿਓਂ, ਜੋ ਸੂਰਜ ਚੜੂਗਾ ਚੜ੍ਹਦੇ ਦੀ ਪੈਣੀ ਆ, ਤੇ ਸੂਰਜ ਇੱਧਰ ਨੂੰ ਹੋ ਜਾਣਾ 12-1 ਵਜੇ ਤੋਂ ਬਾਅਦ, 2 ਵਜੇ ਤੋਂ ਬਾਅਦ, ਉਦੋਂ ਵੀ ਧੁੱਪ ਪੈਣੀ ਆ। ਮੇਨ ਮਕਸਦ ਇਹੀ ਸੀ ਵੀਡੀਓ ਬਣਾਉਣ ਦਾ ਵੀ ਨਵੇਂ ਮੁੰਡੇ ਜਿਹੜੇ ਖੁੱਡੇ ਪਾਉਣੇ ਨਾ, ਜਾਲੀਆਂ ਦਾ ਇਸ ਕਰਕੇ ਧਿਆਨ ਰੱਖਿਆ ਕਰੋ ਵੀ ਦੋਨੇ ਪਾਸੇ ਹਵਾ ਕ੍ਰਾਸ ਹੋਵੇ। ਚੜ੍ਹਦੇ ਦਾ ਮੇਨ ਦੇਖ ਲਓ ਤੁਸੀਂ ਤੇ ਛਿਪਦੇ ਦਾ ਵੀ, ਇਹਦੇ ਨਾਲ ਕਬੂਤਰਾਂ 'ਚ ਬਿਮਾਰੀ ਠਮਾਰੀ ਘੱਟ ਰਹਿੰਦੀ ਆ, ਖੁੱਡੇ 'ਚ ਸਿੱਲ ਨਹੀਂ ਰਹਿੰਦੀ, ਹਵਾ ਕ੍ਰਾਸ ਹੋਵੇ, ਕਬੂਤਰਾਂ ਨੂੰ ਸਾਹ ਸੌਖਾ ਮਿਲ ਜਾਂਦਾ, ਹਿਊਮਿਡਿਟੀ ਨਹੀਂ ਬਣਦੀ ਖੁੱਡੇ 'ਚ, ਪੜਦਾ ਨਹੀਂ ਬਣਦੀ। ਮੇਨ ਮਕਸਦ ਇਹ ਹੁੰਦਾ। ਸਾਹਮਣੇ ਆਵਾ ਕਬੂਤਰ ਵੀ ਤੁਸੀਂ ਰਾਤ ਨੂੰ ਵੀ ਛੱਡਣਾ ਪਏ, 12-1 ਵਜੇ ਛੱਡਣਾ ਛੱਡ ਦਿਓ ਤੇ ਖੁੱਡੇ 'ਚ ਹੀ ਸਾਂਭ ਲਓ, ਤਾਂ ਵੀ ਨਹੀਂ ਖੁੱਡੇ ਤਪਦੇ। ਇੱਕ ਪਲਾਸਟਰ ਜ਼ਰੂਰ ਕਰ ਲਿਆ ਕਰਿਓ ਬਾਈ, ਕਿਉਂ ਜਿੱਥੇ ਆਪਾਂ ਖੜ੍ਹੇ ਹਾਂ ਬਾਈਆਂ ਦੇ ਚਿੱਚੜ ਸੀਗੇ 3 ਸਾਲ, ਸਿਰ ਨਹੀਂ ਚੱਕਿਆ ਗਿਆ, 11 ਵਜੇ ਨੂੰ ਘਰੇ ਆ ਜਾਂਦੇ ਸੀ ਬਾਈ। ਵਾਇਰਸ 'ਚ ਹੀ ਉਲਝੇ ਰਹੇ, ਜਦੋਂ ਪਤਾ ਲੱਗਿਆ ਚਿੱਚੜ ਆ ਗਏ, ਖੁੱਡੇ ਪੱਟੇ, ਬਹੁਤ ਚਿੱਚੜ ਸੀ, ਮਿੱਟੀ ਫੇਰੀ ਪਈ ਸੀ ਖੁੱਡੇ, ਸੀਮੈਂਟ ਜੀ ਪਏ ਹੋਏ ਸੀ, ਕੰਧਾਂ 'ਤੇ ਮਿੱਟੀ ਫੇਰੀ ਪਈ ਸੀ, ਗੱਟਾ ਚਿੱਚੜਾਂ ਦਾ ਭਰ ਗਿਆ ਸੀ, ਹਿਸਾਬ ਲਾ ਲਓ। ਤੇ ਫਿਰ ਤਾਂ ਹੀ ਉਹ ਟੈਸਟਾਂ ਵਾਲੀ ਗੱਲ ਕਰੀ, ਉਹ ਤੋਂ ਬਾਅਦ ਟੈਸਟ ਕਰਾਏ ਕਬੂਤਰਾਂ 'ਚ ਬਾਈ ਟਾਈਫਾਇਡ ਰਿਹਾ, ਇਨਫੈਕਸ਼ਨ, ਕਬੂਤਰ ਸਿਰੇ ਨਹੀਂ ਲੱਗਦੇ ਸੀ। ਐਤਕੀਂ ਜਾ ਕੇ ਤੁਸੀਂ ਇਹ ਹਿਸਾਬ ਲਓ 5ਵੇਂ ਸਾਲ 'ਚ ਜਾ ਕੇ ਕਬੂਤਰ ਸਹੀ ਹੋਏ ਆ, ਉਹ ਵੀ ਬਾਹਰੋਂ ਕਬੂਤਰ ਨਵੇਂ ਪਾਉਣੇ ਪਏ ਆ। ਵੀ ਵੱਡੇ ਕਬੂਤਰ ਕਬੂਤਰਿਆਂ ਦੇ ਉਹਨਾਂ ਦੇ ਬੱਚਿਆਂ ਦੇ ਹਲੇ ਵੀ ਟਾਈਫਾਇਡ ਆਉਂਦਾ, ਨਾਲੇ ਇੰਨੀ ਵੈਕਸੀਨ ਕਰੀ ਆ, ਸਾਰੀਆਂ ਦਵਾਈਆਂ ਪਾ ਕੇ ਦੇਖ ਲਈਆਂ, ਵੀ ਹੌਲੀ ਹੌਲੀ ਕੰਮ ਸੈੱਟ ਆਉਂਦਾ ਗਾ। ਤਾਂ ਕਹਿੰਦਾ ਵੀ ਇਹ ਚਿੱਚੜ ਬਹੁਤ ਭੈੜੀ ਬਿਮਾਰੀ ਹੈ। ਇੱਕ ਵਾਰੀ ਤੁਹਾਨੂੰ ਚਿੱਚੜਾਂ ਦਾ ਹੋਰ ਦੱਸਦੇ ਆ, ਸਾਡਾ ਮੰਨਣਾ ਇਹ ਆ, ਬਾਕੀ ਕੁਛ ਕਹਿ ਨਹੀਂ ਸਕਦੇ।
ਵੀ ਜਿਹੜੇ ਭਰਾਵਾਂ ਦੇ ਚਿੱਚੜ ਆ ਗਏ ਨਾ, ਉਹਨਾਂ ਦੇ ਮੜੱਪ ਨਹੀਂ ਨਿਕਲਦੇ। ਜਿਹੜੀ ਮਰਜ਼ੀ ਦਵਾਈ ਲਾ ਲਓ, ਉਹਨਾਂ ਦੇ ਮੜੱਪ ਨਹੀਂ ਨਿਕਲਦੇ। ਸਾਡੇ ਤਾਂ 3 ਸਾਲ ਨਿਕਲੇ ਨਹੀਂ ਬਈ। ਉਦੋਂ ਬਾਅਦ ਕਾਰਨ ਫਿਰ ਪਤਾ ਲੱਗਿਆ ਜਦੋਂ ਚਿੱਚੜ ਫੜ ਲਏ ਵੀ ਚਿੱਚੜ ਸੀਗੇ, ਕਿ ਖੂਨ ਪੀ ਜਾਂਦੇ ਆ, ਖੂਨ ਤੇ ਚਿੱਚੜ ਮੜੱਪ ਬਣਨੇ ਆ ਯਾਰ। ਮੜੱਪ ਵੀ ਜੇ ਜਾਨ ਹੋਊ ਸਰੀਰ 'ਚ ਫੇਰ ਹੀ ਬਣਨੇ ਆ ਨਾ, ਜੇ ਕੁਛ ਹੈ ਹੀ ਨਹੀਂ ਅੰਦਰ ਕਬੂਤਰਾਂ ਦੇ। ਜਦੋਂ ਪਾਣੀ ਬਾਈ ਮੁੱਕ ਜਾਂਦਾ ਸੀ ਪੋਟੇ 'ਚੋਂ 11 ਵਜੇ, ਕਬੂਤਰ ਕਾਲੇ ਹੋ ਕੇ ਬਹਿ ਜਾਂਦੇ ਸੀਗੇ, ਜਮਾਂ ਬਿਲਕੁਲ ਕਾਲੇ। ਆਹ ਧਿਆਨ ਨਾਲ ਦੇਖ ਲਓ ਬਾਈ ਖੁੱਡੇ, ਤੁਹਾਨੂੰ ਦਿਖਾਵਾਂਗੇ, ਦੂਜੇ ਖੁੱਡੇ ਵੀ ਦਿਖਾਉਂਦੇ ਜਿਹਦੇ 'ਚ ਕਬੂਤਰ ਆਪਣੇ, ਤੇ ਜੇ ਨਵੇਂ ਖੁੱਡੇ ਪਾਉਣੇ ਉਹਨਾਂ ਖਾਤਰ ਰੈਡੀ ਆ। ਤੇ ਹੁਣ ਆਪਾਂ ਤੁਹਾਨੂੰ ਜਾਨਵਰ ਵੀ ਦਿਖਾਵਾਂਗੇ ਤੇ ਕੁਝ ਦੋ ਚਾਰ ਗੱਲਾਂ ਤੁਹਾਡੇ ਨਾਲ ਜ਼ਰੂਰੀ ਕਰਨੀਆਂ। ਸਾਰੀ ਵੀਡੀਓ ਦੇਖਿਓ ਵੀਰੇ ਧਿਆਨ ਨਾਲ, ਤੁਹਾਡੇ ਨਾਲ ਗੱਲਾਂ ਕਰਦੇ ਆ। ਆਹ ਖੁੱਡੇ ਹੈਗੇ ਆਪਣੇ, ਹੁਣ ਤੁਹਾਨੂੰ ਕਰਾਉਂਦੇ ਜਾਨਵਰਾਂ ਸ਼ੌਂਕ। ਆਹ ਪੱਠੇ ਧੁੱਪੇ ਪਾਏ ਹੋਏ ਆ ਬਾਈ 26 ਵਾਲੇ। ਇਹ ਤੋਂ ਬਾਅਦ ਪਰ ਪਟਾਈ ਚੱਲ ਪਊ ਇਹਨਾਂ ਦੀ। ਇੱਕ ਭਰਾ ਨੇ ਪਰ ਪਟਾਈ ਬਾਰੇ ਕਮੈਂਟ ਕਰਿਆ ਸੀ, ਕਹਿੰਦਾ ਦੱਸਿਓ ਕਿਵੇਂ ਕਰਨੀ ਆ। ਉਹਦੀ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਪਾਵਾਂਗੇ ਵੀਰੇ ਪਰ ਪਟਾਈ ਬਾਰੇ, ਟਿਕਾ ਕੇ ਵੀਡੀਓ ਬਣਾਵਾਂਗੇ, ਧਿਆਨ ਨਾਲ ਸੁਣਿਓ, ਬਸ ਇੱਕ ਦੋ ਦਿਨਾਂ 'ਚ ਹੀ ਪਾਵਾਂਗੇ। ਆਹ ਬੈਠੀਆਂ ਪੱਠੀਆਂ ਬਾਈ, ਕਰੋ ਸ਼ੌਂਕ। 2026 ਵਾਲੀਆਂ ਵਿੱਚ ਵੱਡੀਆਂ ਕਬੂਤਰੀਆਂ ਹੈਗੀਆਂ। ਆ ਪਹਿਲਾਂ ਵਾਲੇ ਖੁੱਡੇ ਦਿਖਾਉਣਾ ਵੀਰ ਜੀ, ਚਿੱਚੜ ਸੀਗੇ, ਇਹ ਬਾਅਦ ਚ ਪਲਾਸਟਰ ਕਰਿਆ ਭਰਾ ਅਸੀਂ। ਪਹਿਲਾਂ ਜਿਹੜੀ ਮਿੱਟੀ ਫੇਰੀ ਵੀ ਸੀ, ਹੈ ਤਾਂ ਸੀਮੈਂਟ 'ਚ ਸੀ, ਜਦੋਂ ਫੜੇ ਗਏ ਫੇਰ ਜਾ ਕੇ ਪਲਾਸਟਰ ਕਰਿਆ ਤੇ ਕਲੀ ਕੁਲੀ ਐਂ ਫੇਰ ਕੇ ਰੱਖਿਆ ਕਰੋ ਖੁੱਡਿਆਂ 'ਚ। ਹੁਣ ਦਿਖਾਉਂਦੇ ਹੁਣ ਬਿੱਟਾਂ, ਬਿੱਠਾਂ ਕਬੂਤਰਾਂ ਜਾਂ ਤੰਦਰੁਸਤੀ ਦਾ ਇਲਾਜ ਆ। ਆਹ ਹੁੰਦੀਆਂ ਤੰਦਰੁਸਤ ਕਬੂਤਰਾਂ, ਪਿੱਲੀ ਪੁੱਲੀ ਪਾਇਆ ਕਰੋ, ਟਿਕਾ ਕੇ ਦੇਖੋ ਬਿੱਠਾਂ ਹੋਈਆਂ ਕਬੂਤਰਾਂ ਦੀਆਂ। ਜਿਹੜਾ ਕਬੂਤਰ ਬਿੱਠ ਸਹੀ ਕਰਦਾ ਬਸ ਉਹ ਤੰਦਰੁਸਤ ਹੀ ਆ। ਆਹ ਦੇਖੋ ਅੱਗ ਉੱਗ ਲਾਈ ਸੀ, ਉਵੇਂ ਨਿਸ਼ਾਨ ਪਏ ਆ ਹਜੇ ਤੱਕ ਅੱਗਾਂ ਦੇ। ਖੁੱਡਿਆਂ 'ਚ ਅੱਗ ਲਾਈ, ਡੀਜ਼ਲ ਛਿੜਕਿਆ, ਬਹੁਤ ਕੁਝ ਕਰਿਆ, ਉਦੋਂ ਬਾਅਦ ਜਾ ਕੇ ਪਲਾਸਟਰ ਕਰਿਆ। ਮੇਰਾ ਕਹਿਣ ਦਾ ਮਤਲਬ ਯਾਰ ਖੁੱਡੇ 'ਚ ਨਾ ਬਿਰਲ ਨਾ ਹੋਵੇ ਕੋਈ ਵੀ, ਬਹੁਤ ਭੈੜੀ ਚੀਜ਼ ਆ ਬਾਈ, ਬੰਦੇ ਨੂੰ 10 ਸਾਲ ਪਿੱਛੇ ਕਰ ਦਿੰਦੀ ਆ। 5 ਸਾਲ ਹੋ ਗਏ ਸਿਰ ਨਹੀਂ ਚੱਕਿਆ ਗਿਆ, ਟਾਈਮ ਨਾਲ ਹੀ ਘਰੇ ਆ ਜਾਂਦੇ ਸੀ। ਜਿਨ੍ਹਾਂ ਦੇ ਕਬੂਤਰ ਅਸੀਂ ਸਾਂਭ ਕੇ ਛੱਡਦੇ ਰਹੇ ਆ ਨਾ, ਉਹ ਸਾਨੂੰ ਰਿਆਂ ਦੇਣ ਲੱਗ ਗਏ ਸੀ, ਤੁਸੀਂ ਖੇਡ ਭੁੱਲ ਗਏ ਆ, ਸਾਤੋਂ ਸਮਾ ਕੇ ਦੇਖ ਲਓ, ਐਂ ਕਰ ਲਓ। ਜਿਹੜੇ ਆਪਣੇ ਬਾਹਰ 'ਚ ਖੜੇ ਹੁੰਦੇ ਸੀ ਪਿੰਜਰਾ ਲੈ ਕੇ, ਉਹ ਵੀ ਰਿਆਂ ਦਿੰਦੇ ਸੀ ਵੀ ਕਬੂਤਰ ਸਾਤੋਂ ਸੰਭਾਲੋ ਯਾਰ। ਲੋਕ ਉਦੋਂ ਐਂ ਕਰਨ ਲੱਗ ਜਾਂਦੇ ਆ ਬਾਈ। ਤਾਂ ਕਹਿੰਦਾ ਵੀ ਬਿਮਾਰੀਆਂ ਠਮਾਰੀਆਂ ਦਾ ਕਿਸੇ ਦੇ ਆਉਣ ਨਾ, ਬਹੁਤ ਭੈੜੀ ਚੀਜ਼ ਆ। ਚਿੱਚੜ ਦਾ ਖਾਸ ਕਰਕੇ ਆ ਯਾਰ, ਜਿਹਦੇ ਚਿੱਚੜ ਆ ਨੂੰ ਧਿਆਨ ਰੱਖਿਓ, ਉਹਨਾਂ ਕਬੂਤਰਾਂ ਦੇ ਮੜੱਪ ਨਹੀਂ ਨਿਕਲਦੇ, ਸਮਝ ਲਓ ਜੀ। ਉਹ ਖੁੱਡੇ ਆਪਦੇ ਚੈੱਕ ਕਰ ਲਓ, ਜਿਹਦੇ ਮੜੱਪ ਨਹੀਂ ਨਿਕਲਦੇ ਚਿੱਚੜ ਆ ਗਏ। ਆਪਾਂ ਲੱਡੂ ਕੋਲੇ ਆਏ ਭਰਾ ਕੋਲੇ, ਜਿਹਦੀ ਗੱਲ ਕਰੀ ਸੀ ਤੁਹਾਡੇ ਨਾਲ ਆਪਾਂ। ਇੱਧਰ ਤਾਂ ਦੋ ਚਾਰ ਹੀ ਹੈਗੇ ਕਬੂਤਰ, ਥੋੜੇ ਹੀ ਹੈਗੇ। ਆਪਾਂ ਲੱਡੂ ਕੋਲੇ ਆਏ ਸੀ, ਤੁਹਾਡੇ ਨਾਲ ਗੱਲ ਕਰਦੇ ਆਂ।
ਸਾਡੀ ਰਚਕ ਕਿਉਂ ਬਹਿੰਦੀ ਆ, ਤੁਹਾਨੂੰ ਉਹ ਦੱਸਦਾ ਭਰਾਵਾ। ਸਾਨੂੰ 15-20 ਸਾਲ ਹੋ ਗਏ। ਜਿਹੜਾ ਲੱਡੂ ਬਾਈ ਦਾ ਗੁਰੂ ਹੈਗਾ ਸਰਦਾਰ ਹਰਜੀਵਨ ਸਿੰਘ ਸਰਪੰਚ ਆ ਰਾਮਪੁਰੇ ਪਿੰਡ ਦਾ, ਸਰਪੰਚੀ ਕਰੀ ਉਹਨਾਂ ਨੇ 10-15 ਸਾਲ। ਤੇ ਉਹ ਵੀ ਬਾਈ ਜਿਹੜਾ ਭਾਈ ਰੂਪੇ ਵਾਲਾ ਛੋਟੂ ਸੀ, ਉਹਨਾਂ ਦਾ ਸ਼ਾਗਿਰਦ ਆ। ਛੋਟੂ ਨੂੰ ਸਾਡੇ ਪਿੰਡ 'ਚ ਲਿਆਉਣ ਵਾਲੇ ਹਰਜੀਵਨ ਸਿੰਘ ਸਰਪੰਚ ਸੀਗੇ। ਉਹ ਲੱਡੂ ਬਾਈ ਦੇ ਚਾਚਾ ਜੀ ਆ। ਉਹ ਬਾਬੇ ਮਹਿੰਦਰੀ ਕੋਲੇ, ਬਾਬਾ ਮਹਿੰਦਰ ਰਾਮਪੁਰਾ ਕਹਿੰਦੇ ਉਹਨੂੰ, ਉਹਨਾਂ ਕੋਲੇ ਲੈ ਕੇ ਆਏ ਸੀ, ਉੱਥੋਂ ਕਬੂਤਰਬਾਜੀ ਕਰਦੇ ਸੀ ਇਕੱਠੇ ਉਹ। ਤੇ ਛੋਟੂ ਨੇ ਸਾਰਾ ਕੁਝ ਉਹਨਾਂ ਨੂੰ ਦੱਸੀ ਆ ਪਹਿਲਾਂ ਗੇਮ, ਬਾਬਾ ਜੀ ਨੂੰ ਬਾਅਦ 'ਚ। ਬਾਅਦ 'ਚ ਬਾਬਾ ਜੀ ਕੋਲੇ ਉੱਥੇ ਉਹਨੇ ਬਾਬਾ ਜੀ ਦੇ ਕਬੂਤਰ ਛੱਡੇ ਆ, ਉਹਨਾਂ ਦੇ ਸ਼ਾਗਿਰਦ ਬਣੇ ਸੀ ਇਹ ਉਦੋਂ। ਤੇ ਉਹਨਾਂ ਨੇ ਹੀ ਲੱਡੂ ਨੂੰ ਦੱਸਿਆ। ਤਾਂ ਆਪਣੀ ਰਚਕ ਬਹਿੰਦੀ ਆ ਵੀ ਉਹੀ ਖੇਡ ਲੱਡੂ ਕੋਲੇ ਆ, ਉਹੀ ਖੇਡ ਆਪਣੇ ਕੋਲੇ ਆ। ਉਸੇ ਭਾਈ ਰੂਪੇ ਵਾਲੇ ਛੋਟੂ ਨੇ ਫਿਰ ਆਪਣੇ ਗੁਰੂ ਦਰਸ਼ਨ ਬਾਈ ਨੂੰ ਦੱਸਿਆ। ਤੇ ਇੱਕ ਜਿਹੜਾ ਭੁੱਟੋ ਪੰਡਤਾਂ ਦਾ ਮੁੰਡਾ ਸੀ, ਆਪਾਂ ਦੱਸਣਾ ਭੁੱਲ ਗਏ ਸੀ, ਉਹ ਬਾਬਾ ਜੀ ਮਹਿੰਦਰ ਕੋਲੇ ਰਹਿੰਦਾ ਸੀ, ਉਹਨਾਂ ਦੇ ਕਬੂਤਰ ਉਡਾਉਂਦਾ ਸੀਗਾ। ਮੇਨ ਕਬੂਤਰ ਬਸ ਯਾਰ ਸਾਰਾ ਕੁਛ ਤਾਂ ਕਰਤਾ ਤਾਂ ਉਹ ਸੀ ਬਾਬਾ ਜੀ ਮਹਿੰਦਰੀ ਕੇ। ਉਹਦੇ ਹੁੰਦੇ ਕਬੂਤਰ ਵੀ ਬਹੁਤ ਉੱਡਿਆ, ਤੁਹਾਨੂੰ ਪਤਾ। ਬਾਬਾ ਜੀ ਦੇ ਚੰਗੇ ਕਬੂਤਰ ਉੱਡੇ ਹੈਗੇ। ਬਹੁਤ ਬੰਦੇ ਨੂੰ ਸ਼ੌਂਕ ਸੀਗਾ, ਬਾਹਲੀ ਕੇਅਰ ਕਰਦਾ ਸੀ ਫੁੱਲ ਕਬੂਤਰਾਂ ਦੀ। ਉਦੋਂ ਬਾਅਦ ਉਹ ਬੰਦਾ ਚਲੋ ਕਿਸ ਕਾਰਨਾਂ ਕਰਕੇ ਹੋ ਗਿਆ, ਉਹ ਕਾਰਨ ਮੇਰੇ ਕੋਲੇ ਆ ਗਿਆ ਵੀਰੇ। ਤੇ ਮੇਰੇ ਗੁਰੂ ਜੀ ਵੀ ਮੇਰੇ ਕੋਲੇ ਹੁੰਦੇ ਸੀ। ਖੇਡ ਇੱਕੋ ਹੀ ਸੀਗੀ, ਕਿਉਂ ਮੇਰੇ ਗੁਰੂ ਨੂੰ ਵੀ ਉਹ ਛੋਟੂ ਨੇ ਭਾਈ ਰੂਪੇ ਵਾਲੇ ਨੇ ਦੱਸਿਆ ਸੀਗਾ, ਜਸਵੀਰ ਬਾਦਲ ਦਾ ਚੇਲਾ ਸੀ ਜਿਹੜਾ, ਤੇ ਭੁੱਟੋ ਨੂੰ ਵੀ ਉਹਨਾਂ ਨੇ ਦੱਸਿਆ ਸੀ। ਤੇ ਕਹਿੰਦੇ ਲੱਡੂ ਬਾਈ ਕੋਲੇ ਵੀ ਉਹੀ ਖੇਡ ਆ ਗਈ, ਤਾਂ ਸਾਡੀ ਰਚਕ ਬਹਿੰਦੀ ਆ, ਇੱਕ ਦੂਜੇ ਨੂੰ ਪੁੱਛ ਕੇ ਅਸੀਂ ਕਬੂਤਰ ਸਾਂਭ ਲੈਂਦੇ ਆ ਤੇ ਕੋਈ ਫਰਕ ਨਹੀਂਗਾ। ਜਦੋਂ ਮੈਂ ਕਬੂਤਰ ਛੱਡਿਆ, ਪਹਿਲਾਂ ਲੱਡੂ ਬਾਈ ਨੂੰ ਦਿੱਤੀ ਸੀ, ਇਹਨੂੰ ਚੰਗੇ ਕਬੂਤਰ ਦਿੱਤੇ ਆਪਾਂ, ਤੇ ਇੱਕ ਮੁੰਡਾ ਬਬਲੂ ਪੱਤੋ ਤੇ ਸੁੱਖਾ ਪੱਤੋ, ਕੁਛ ਉਹ ਲੈ ਗਏ ਚੰਗੇ ਚੰਗੇ ਕਬੂਤਰ। ਤੇ ਆਪਾਂ ਕਬੂਤਰ ਦੋ ਤਿੰਨ ਬੰਦਿਆਂ ਨੂੰ ਹੀ ਵੰਡੇ ਸੀ ਉਦੋਂ। ਹੁਣ ਇੱਥੋਂ ਵੀ ਆਪਾਂ ਕਬੂਤਰਬਾਜੀ ਕਰਦੇ ਹਾਂ, ਤਾਂ ਨਹੀਂ ਤੁਹਾਨੂੰ ਪਤਾ ਲੱਗਿਆ ਭਰਾ, 4-5 ਸਾਲ ਹੋ ਗਏ ਸਿਰ ਨਹੀਂ ਚੱਕਿਆ ਗਿਆ, ਤੁਹਾਨੂੰ ਸਿੱਧੀ ਗੱਲ ਦੱਸਦੇ ਹਾਂ, ਮੁੜ ਕੇ ਚੁੱਪ ਕਰ ਜਾਂਦੇ ਸੀ। ਐਤਕੀਂ ਵਧੀਆ ਐਂਟਰੀਆਂ ਭਰੀਆਂ, ਛੱਡਾਂਗੇ, ਤੁਹਾਨੂੰ ਮਿਲਿਆ ਕਰਾਂਗੇ ਬਾਜ਼ੀਆਂ ਤੇ। ਲੱਡੂ ਰਾਮਪੁਰਾ ਜਾਂ ਖੁਸ਼ ਰਾਮਪੁਰਾ ਦੇ ਨਾਂ ਦੇ ਕਬੂਤਰ ਉੱਡਣਗੇ ਐਤਕੀਂ ਆਪਣੇ। ਵਧੀਆ ਐਂਟਰੀਆਂ ਭਰੀਆਂ, ਪਰਮਾਤਮਾ ਸੁੱਖ ਰੱਖੇ। ਬਾਕੀ ਛੱਡਿਆਂ ਤੋਂ ਪਤਾ ਲੱਗੂ ਕੀ ਕਹਿੰਦੇ ਆ, ਕਿਉਂ ਦਿਲ 'ਚ ਧੜਕੂ ਤਾਂ ਹੁੰਦੀ ਹੈ ਜਿਹਦੇ 4 ਸਾਲ ਯਾਰ ਤੁਹਾਨੂੰ ਪਤਾ ਬਿਮਾਰੀ ਰਹੀ ਹੋਵੇ, ਹਨਾ। ਅਸੀਂ ਖੁੱਡੇ ਪਾਈ ਜਾਂਦੇ ਹਾਂ, ਲੱਡੂ ਹੈਗਾ ਲਿਬੜਿਆ ਤਿਬੜਿਆ, ਉਹ ਕਹਿੰਦਾ ਯਾਰ ਫੇਰ ਕਿਤੇ ਵੀਡੀਓ ਬਣਾਵਾਂਗੇ। ਅੱਜ ਮਿਸਤਰੀ ਆਇਆ ਨਹੀਂ ਸੀਗਾ, ਤਾਂ ਵੀਡੀਓ ਬਣਾ ਲਈ ਭਰਾ। ਧੰਨਵਾਦ ਸਾਰੇ ਭਰਾਵਾਂ ਦਾ, ਵੀਡੀਓ ਨੂੰ ਪਿਆਰ ਦਿਆ ਕਰੋ ਭਰਾ। ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ, ਵੀਡੀਓ ਨੂੰ ਪਿਆਰ ਦਿਆ ਕਰੋ, ਸਬਸਕ੍ਰਾਈਬ ਕਰੋ ਚੈਨਲ ਆਪਣਾ ਤੇ ਲਾਈਕ ਕਰੋ, ਸ਼ੇਅਰ ਕਰੋ ਭਰਾ। ਧੰਨਵਾਦ ਸਾਰੇ ਵੀਰਾਂ ਦਾ। ਤੇ ਇੱਕ ਤੁਸੀਂ ਕਮੈਂਟ ਕਰੀ ਜਾਂਦੇ ਹੋ ਵੀ ਕਬੂਤਰ ਬਾਜੀ ਤੱਕ ਕਿਵੇਂ ਲੈ ਕੇ ਸਹੀ ਆਉਣਾ, ਆਪਾਂ ਸਾਰੀਆਂ ਪ੍ਰੋਪਰ ਵੀਡੀਓ ਬਣਾਵਾਂਗੇ, ਡੀਫਾਰਮਿੰਗ ਦੀ, ਫਰ ਪਟਾਈ ਦੀ, ਸਾਰੇ 2-4 ਦਿਨਾਂ 'ਚ ਵੀਡੀਓ ਪਾ ਦਾਂਗੇ ਆਪਾਂ ਕਬੂਤਰਾਂ ਬਾਰੇ, ਕਿਵੇਂ ਪਰ ਪਟਾਈ ਕਰਨੀ ਆ ਉਹਨਾਂ ਦੀ। ਆਹ ਕਰੋ ਸ਼ੌਂਕ ਬਾਈ ਕਬੂਤਰੀਆਂ ਦਾ, ਪੱਠੀਆਂ ਐਤਕੀਂ ਦੀਆਂ 26 ਵਾਲੀਆਂ। ਕਬੂਤਰ ਦੇਖ ਕੇ ਪੱਟਿਆ ਕਰੋ, ਸਾਰੇ ਨਾ ਬੁੱਚ ਕਰਿਆ ਕਰੋ ਭਰਾ। ਬਾਕੀ ਆਪਾਂ ਵੀਡੀਓ ਪਾਵਾਂਗੇ। ਧੰਨਵਾਦ ਸਾਰੇ ਭਰਾਵਾਂ ਦਾ। ਤੇ ਨਹੀਂ ਲੱਡੂ ਨਾਲ ਮਿਲਾਉਂਦੇ, ਉਹ ਲਿਬੜਿਆ ਤਿਬੜਿਆ ਫਿਰਦਾ ਮਿਸਤਰੀ ਕਰਕੇ, ਹੁਣ ਸਪਰੇਅ ਕਰਨ ਲੱਗਦੇ ਆ ਕਣਕ ਦੇ ਭਰਾ। ਫਿਰ ਕਿਤੇ ਲੱਡੂ ਬਾਈ ਨੂੰ ਤੁਹਾਨੂੰ ਮਿਲਾਉਂਦੇ ਆ ਵੀਡੀਓ 'ਚ। ਧੰਨਵਾਦ ਜੀ।